ਬਠਿੰਡਾ ਜ਼ਿਲ੍ਹੇ ਦੇ ਪਿੰਡ ਭਾਗੀ ਬਾਂਦਰ ਵਿੱਚ ਪਿਛਲੇ ਮਹੀਨੇ ਸ਼ਰੇਆਮ ਕੀਤੇ ਗਏ ਮੋਨੂ ਅਰੋੜਾ ਦੇ ਕਤਲ ਕੇਸ ਵਿੱਚ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਪੁਲਿਸ ਤੇ ਦੋਸ਼ੀਆਂ ਖਿਲਾਫ ਕੋਈ ਵੀ ਕਾਰਵਾਈ ਨਾ ਕਰਨ ਦਾ ਇਲਜ਼ਾਮ ਲਾਇਆ ਹੈ। ਮ੍ਰਿਤਕ ਮੋਨੂ ਅਰੋੜਾ ਦੇ ਪਿਤਾ ਰਾਜਕੁਮਾਰ ਦਾ ਕਹਿਣਾ ਹੈ ਕਿ ਪੁਲਿਸ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰ ਰਹੀ, ਉਲਟਾ ਮੁਲਜ਼ਮਾਂ ਦੀ ਮਹਿਮਾਨ ਨਿਵਾਜੀ ਵਿੱਚ ਲੱਗੀ ਹੋਈ ਹੈ। ਪਰਿਵਾਰ ਦਾ ਇਲਜ਼ਾਮ ਹੈ ਕਿ ਕਤਲ ਦੇ ਤਕਰੀਬਨ 1.5 ਮਹੀਨੇ ਬਾਅਦ ਵੀ ਦੋਸ਼ੀ ਸ਼ਰੇਆਮ ਪਿੰਡ ਵਿੱਚ ਘੁੰਮ ਰਹੇ ਨੇ। ਪਰਿਵਾਰ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ 2 ਦਿਨਾਂ ਦੇ ਵਿੱਚ ਪੁਲਿਸ ਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਨਾ ਕੀਤਾ ਤਾਂ ਉਹ ਤਲਵੰਡੀ ਸਾਬੋ ਵਿੱਚ ਧਰਨੇ ਤੇ ਬੈਠ ਜਾਣਗੇ। ਜੇਕਰ ਫਿਰ ਵੀ ਪ੍ਰਸ਼ਾਸਨ ਨੇ ਨਾ ਸੁਣੀ ਤਾਂ ਉਹਨਾਂ ਦਾ ਪੂਰਾ ਪਰਿਵਾਰ ਥਾਣੇ ਵਿੱਚ ਜਾ ਕੇ ਆਤਮ ਹੱਤਿਆ ਕਰ ਲਵੇਗਾ।
ਅਗਲਾ ਸਾਡਾ ਸੰਘਰਸ਼ ਹੈ ਵੀ ਅਸੀਂ ਆਪਦਾ ਧਰਨਾ ਲਾਵਾਂਗੇ।
ਜੇ ਧਰਨੇ 'ਚ ਨਾ ਸੁਣਵਾਈ ਫੇਰ?
ਫਿਰ ਅਸੀਂ ਆਤਮ ਹੱਤਿਆ ਕਰਾਂਗੇ, ਥਾਣੇ ਦੇ ਵਿੱਚ ਜਾ ਕੇ ਕਰਾਂਗੇ
ਫਿਰ ਆਤਮ ਹੱਤਿਆ ਕਰ ਲਾਂਗੇ।
ਸਾਰੇ ਪਰਿਵਾਰ ਸਮੇਤ?
ਥਾਣੇ। ਸਾਰੇ ਕੁੜੀਆਂ ਵੀ, ਪ੍ਰਾਹੁਣੇ ਵੀ, ਸਾਰੇ ਕਰਾਂਗੇ।
ਸਾਰੇ ਪਰੇ।
ਠੀਕ।
ਅਸੀਂ ਬੱਚਿਆਂ ਤੋਂ ਲਾ ਕੇ, ਆਪਦੇ ਬੱਚਿਆਂ ਤੋਂ ਲਾ ਕੇ ਮਾਂ ਦਾਦੇ ਪਿਓ ਤੱਕ ਅਸੀਂ ਅੰਦਰ ਥਾਣੇ ਦੇ ਵਿੱਚ ਜਾ ਕੇ ਆਤਮ ਹੱਤਿਆ ਕਰਾਂਗੇ। ਉਹਦੀ ਜ਼ਿੰਮੇਦਾਰ ਪੁਲਿਸ ਹੀ ਹੋਊਗੀ ਤਲਵੰਡੀ ਸਾਹਿਬ।
ਬੀਤੀ 8 ਮਈ ਨੂੰ ਪਿੰਡ ਭਾਗੀ ਬਾਂਦਰ ਵਿੱਚ ਵਿਨੋਦ ਕੁਮਾਰ ਉਰਫ ਮੋਨੂ ਅਰੋੜਾ ਨਾਂ ਦੇ ਵਿਅਕਤੀ ਨੂੰ ਪਿੰਡ ਵਿੱਚ ਤੇਜ਼ਧਾਰ ਹਥਿਆਰਾਂ ਨਾਲ ਜ਼ਖਮੀ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹਸਪਤਾਲ ਵਿੱਚ ਉਸ ਦੀ ਮੌਤ ਹੋ ਗਈ ਸੀ। ਇਸ ਵਾਰਦਾਤ ਦਾ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਇਆ ਸੀ। ਪਰਿਵਾਰ ਦੇ ਵਿਰੋਧ ਤੋਂ ਬਾਅਦ ਪੁਲਿਸ ਵੱਲੋਂ 13 ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਨ ਉਪਰੰਤ ਪਰਿਵਾਰ ਨੇ ਵਿਨੋਦ ਕੁਮਾਰ ਦੀ ਲਾਸ਼ ਦਾ ਅੰਤਿਮ ਸੰਸਕਾਰ ਕੀਤਾ ਸੀ।